ਸਤਿ ਕਰਤਾਰ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ। ਪਿਆਰ ਨਾਲ ਫਤਿਹ ਬੁਲਾਓ ਜੀ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਨ ਕਿਰਪਾ ਕਰ ਰਹੇ ਹਨ। ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਣਾ ਕਰਦੇ ਹਨ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹੁਣ ਕਈ ਗੁਰਮੁਖ ਪਿਆਰੇ ਦੇਖੇ ਨੇ, ਉਹ ਆਖਦੇ ਨੇ ਕਿ ਜਿਹੜੀ ਇਹ ਪੰਕਤੀ ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਏ ਵਿਸ਼ਰਾਮ ਗਾ, ਉਹ ਇੱਥੇ ਲਾਉਣਾ ਵੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪਰ ਜੇ ਆਪਾਂ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਸਤਿਗੁਰ ਕਹਿ ਲਵਾਂਗੇ ਤਾਂ ਇਹਦੇ ਵਿੱਚ ਕੀ ਹੈ? ਕੀ ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਸਤਿਗੁਰੂ ਨਹੀਂ ਮੰਨਦੇ? ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਕੀ ਗੁਰੂ ਨਾਨਕ ਪਾਤਸ਼ਾਹ ਖੁਦਾ ਦਾ, ਅੱਲਾ ਦਾ ਰੂਪ ਨਹੀਂ ਸੀ? ਇਹਦੇ ਵਿੱਚ ਕੋਈ ਸ਼ੱਕ ਨਹੀਂ। ਜੇ ਇੱਥੇ ਆਪਾਂ ਕਹਿ ਵੀ ਦੇਵਾਂਗੇ ਗੁਰੂ ਨਾਨਕ ਪਾਤਸ਼ਾਹ ਨੂੰ ਸਤਿਗੁਰੂ, ਇਹਦੇ ਵਿੱਚ ਕੋਈ ਫਰਕ ਨਹੀਂ ਪੈਣ ਲੱਗਿਆ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਅਕਾਲ ਪੁਰਖ ਵਾਹਿਗੁਰੂ ਸਾਡੀ ਸਾਰਿਆਂ ਦੀ ਰਾਖੀ ਕਰ ਰਹੇ ਹਨ। ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ, ਉਸ ਹਰੀ ਪਰਮੇਸ਼ਰ ਵਾਹਿਗੁਰੂ ਦੀ ਆਰਾਧਨਾ ਜਿਤਨੀ ਅਸੀਂ ਕਰ ਲਈਏ ਉਤਨੀ ਹੀ ਥੋੜੀ ਹੈ। ਔਦ ਘਟੈ ਦਿਨ ਸਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਤੇ ਬੰਦਿਆ, ਔਦ ਆ ਜਿਹੜੀ ਉਹ ਤੇਰੀ ਦਿਨੋਂ ਦਿਨ ਘਟਦੀ ਜਾ ਰਹੀ ਹੈ। ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪ ਕੇ ਆਪਣੇ ਜਨਮ ਨੂੰ ਸਫਲਾ ਕਰ ਲੈ। ਐਸਾ ਜੱਗ ਦੇਖਿਆ ਜੁਆਰੀ, ਸਭ ਸੁੱਖ ਮੰਗੈ ਨਾਮ ਵਿਸਾਰੀ। ਮੈਂ ਜਗਤ ਨੂੰ ਇਹੋ ਜਿਹਾ ਜੂਏਬਾਜ਼ ਵੇਖਿਆ ਹੈ, ਭਾਵ ਸੁੱਖ ਤਾਂ ਸਾਰੇ ਹੀ ਮੰਗਦੇ ਹਨ, ਪਰ ਜਿਸ ਨਾਮ ਤੋਂ ਸਾਰੇ ਸੁੱਖ ਮਿਲਦੇ ਹਨ ਉਸ ਨਾਮ ਨੂੰ ਵਿਸਾਰ ਰਹੇ ਨੇ। ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ, ਖੁਦਾ ਦਾ, ਅੱਲਾ ਦਾ ਨਾਮ ਉਹ ਤਾਂ ਕੋਈ ਜਪ ਕੇ ਰਾਜ਼ੀ ਹੀ ਨਹੀਂ, ਪਰ ਇਹ ਕਹਿੰਦੇ ਆ ਵੀ ਬਸ ਸਾਨੂੰ ਸੁੱਖ ਮਿਲ ਜਾਣ, ਪਰ ਜਦੋਂ ਨਾਮ ਹੀ ਨਹੀਂ ਜਪਾਂਗੇ ਫਿਰ ਸੁੱਖ ਕਿਵੇਂ ਮਿਲਣਗੇ? ਸੁਣਿਐ ਦੂਖ ਪਾਪ ਕਾ ਨਾਸ। ਬਾਣੀ ਸੁਣਨ ਦੇ ਨਾਲ, ਬਾਣੀ ਪੜ੍ਹਨ ਦੇ ਨਾਲ ਦੁੱਖਾਂ ਦਾ ਨਾਸ ਹੁੰਦਾ ਹੈ ਔਰ ਪਾਪਾਂ ਦਾ ਵੀ ਨਾਸ ਹੁੰਦਾ ਹੈ। ਸੇਵਾ ਸਿਮਰਨ ਕਰਕੇ ਜੀਵ ਦੇ ਪੁੰਨ ਬਣਦੇ ਨੇ, ਜਿਹੜੇ ਕਿ ਦਰਗਾਹ ਦੇ ਵਿੱਚ ਜਾ ਕੇ ਮਨੁੱਖ ਨੂੰ ਸਹਾਈ ਹੁੰਦੇ ਨੇ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਹੇ ਕਮਲੇ ਮਨੁੱਖ, ਤੂੰ ਧਰਮ ਵਿਸਾਰ ਦਿੱਤਾ ਹੈ, ਤੂੰ ਪਸ਼ੂਆਂ ਵਾਂਗ ਢਿੱਡ ਭਰ ਕੇ ਸੁੱਤਾ ਰਹਿੰਦਾ ਹੈ, ਤੂੰ ਮਨੁੱਖ ਦਾ ਜਨਮ ਐਵੇਂ ਹੀ ਗਵਾ ਰਿਹਾ ਹੈ। ਸਾਧੂ ਮਹਾਤਮਾ ਦੀ ਸੰਗਤ ਕਰਕੇ, ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪ ਕੇ ਇਸ ਜਨਮ ਨੂੰ ਤੂੰ ਸਫਲਾ ਕਰ। ਜਨ ਆਵਣ ਕਾ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਹਰੀ ਦੇ ਜਨਾਂ ਦੇ ਆਉਣ ਦਾ ਇੱਕੋ ਹੀ ਕਾਰਨ ਆ, ਉਹ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪਦੇ ਨੇ। ਉਹਨਾਂ ਦੀ ਸੰਗਤ ਕਰਨੇ ਕਰਕੇ ਸਾਨੂੰ ਹਰੀ ਪਰਮੇਸ਼ਰ ਵਾਹਿਗੁਰੂ ਦੀ ਯਾਦ ਆਉਂਦੀ ਹੈ। ਇੱਕ ਵਾਰ ਸੰਤ ਮਹਾਰਾਜ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਇੰਗਲੈਂਡ ਗਏ ਹੋਏ ਸਨ।
ਮਹਾਰਾਜ ਦੀ ਕੁਰਸੀ ਲੱਗੀ ਸੀ, ਕੁਰਸੀ ਉੱਤੇ ਬੈਠੇ ਸਨ। ਇੰਗਲੈਂਡ ਦੇ ਵਿੱਚ ਇੱਕ ਮਾਤਾ ਸੀ, ਉਹਦੇ ਪੁੱਤਰ ਦੀ ਡੈਥ ਹੋ ਗਈ ਸੀ, ਚੜ੍ਹਾਈ ਕਰ ਗਿਆ ਸੀ। ਐਕਸੀਡੈਂਟ ਹੋਣ ਕਾਰਨ ਸਿਰ ਫਟ ਗਿਆ। ਡਾਕਟਰਾਂ ਨੇ ਜਵਾਬ ਦਿੱਤਾ ਵੀ ਇਹ ਤਾਂ ਭਾਈ ਚੜ੍ਹਾਈ ਕਰ ਗਿਆ, ਇਹਨੂੰ ਤੁਸੀਂ ਘਰੇ ਲੈ ਜਾਵੋ। ਉਹ ਮਾਤਾ ਉੱਚੀ ਉੱਚੀ ਰੋਵੇ, ਧਾਹਾਂ ਮਾਰੇ। ਤਾਂ ਕਿਸੇ ਨੇ ਕਿਹਾ ਵੀ ਸੰਤ ਮਹਾਰਾਜ ਆਏ ਹੋਏ ਨੇ, ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਵੀ ਤੁਸੀਂ ਉਹਨਾਂ ਕੋਲੇ ਜਾਓ, ਅਰਦਾਸ ਬੇਨਤੀ ਕਰੋ, ਕਿਰਪਾ ਕਰਨਗੇ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਹਰੀ ਔਰ ਹਰੀ ਦੇ ਜਨਾਂ ਵਿੱਚ ਆਪੋ ਵਿੱਚ ਹੀ ਕੋਈ ਵੀ ਫਰਕ ਨਹੀਂ ਹੁੰਦਾ, ਉਹ ਹਰੀ ਪਰਮੇਸ਼ਰ ਵਾਹਿਗੁਰੂ ਦਾ ਹੀ ਰੂਪ ਹੁੰਦੇ ਨੇ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਉਹ ਵਾਹਿਗੁਰੂ ਦੇ ਰੂਪ ਹੁੰਦੇ ਨੇ। ਸੰਤ ਮਹਾਰਾਜ ਕੁਰਸੀ ਤੇ ਬੈਠੇ ਸਨ, ਆਲੇ ਦੁਆਲੇ ਸੇਵਾਦਾਰ ਖੜੇ ਸੀ। ਉਹ ਮਾਤਾ ਆਈ, ਉੱਚੀ ਉੱਚੀ ਰੋਣ ਲੱਗ ਗਈ ਧਾਹਾਂ ਮਾਰ ਕੇ। ਸੰਤ ਮਹਾਰਾਜ ਕਹਿਣ ਲੱਗੇ, ਕੀ ਗੱਲ ਭਾਈ ਬੀਬਾ, ਰੋਂਦੀ ਕਿਉਂ ਐ, ਕੀ ਗੱਲ ਹੋ ਗਈ? ਕਹਿੰਦੀ ਜੀ ਮਹਾਰਾਜ, ਕੁਛ ਦਿਨ ਪਹਿਲਾਂ ਮੇਰੇ ਬੱਚੇ ਦਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਦੇ ਵਿੱਚ ਉਹਦਾ ਸਿਰ ਫਟ ਗਿਆ। ਮਹਾਰਾਜ ਹੁਣ ਡਾਕਟਰਾਂ ਨੇ ਜਵਾਬ ਦੇ ਦਿੱਤਾ, ਡੈੱਡ ਕਰਾਰ ਕਰ ਦਿੱਤਾ ਵੀ ਇਹ ਮਰ ਗਿਆ। ਤਾਂ ਸੰਤ ਮਹਾਰਾਜ ਕਹਿੰਦੇ, ਕੋਈ ਨਹੀਂ ਭਾਈ ਬੀਬਾ, ਰੋ ਨਾ, ਤੂੰ ਗੁਰੂ ਬਾਬਾ ਜੀ ਕੋਲ ਅਰਦਾਸ ਬੇਨਤੀ ਕਰ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ, ਮਹਾਰਾਜ ਹਾਜ਼ਰ ਨਾਜ਼ਰ ਨੇ। ਕਹਿੰਦੇ ਮਹਾਰਾਜ ਆਪ ਜੀ ਕਿਰਪਾ ਕਰੋ, ਤੁਸੀਂ ਵੀ ਬੇਨਤੀ ਕਰੋ ਮਹਾਰਾਜ ਨੂੰ ਕਿ ਮੇਰਾ ਬੱਚਾ ਠੀਕ ਹੋ ਜਾਵੇ, ਇੱਕੋ ਇੱਕ ਮੇਰੇ ਪੁੱਤਰ ਹੈ। ਤਾਂ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਉਹ ਮਾਤਾ ਨੂੰ ਕਹਿਣ ਲੱਗੇ, ਕੋਈ ਨਹੀਂ ਮਾਤਾ, ਤੂੰ ਘਬਰਾ ਨਾ, ਚਿੰਤਾ ਨਾ ਕਰ, ਤੇਰੇ ਜਾਂਦੇ ਨੂੰ ਨਾ, ਜਦੋਂ ਤੂੰ ਹਸਪਤਾਲ 'ਚ ਜਾਏਂਗੀ, ਤੇਰੇ ਜਾਂਦੇ ਨੂੰ ਤੇਰਾ ਪੁੱਤ ਤੈਨੂੰ ਚਾਹ ਪੀਂਦਾ ਮਿਲੂਗਾ। ਉਸੇ ਤਰ੍ਹਾਂ ਹੋਇਆ ਸਾਧ ਸੰਗਤ, ਪ੍ਰਭ ਜੀ ਵਸੈ ਸਾਧ ਕੀ ਰਸਨਾ।
ਉਹ ਤਾਂ ਖੁਦਾ ਦਾ ਹੀ ਰੂਪ ਸੀ, ਅੱਲਾ ਦਾ ਹੀ ਰੂਪ ਸੀ, ਵਾਹਿਗੁਰੂ ਦਾ ਹੀ ਰੂਪ ਸੀ। ਜਦੋਂ ਮਾਤਾ ਉਹ ਗਈ ਹਸਪਤਾਲ ਦੇ ਵਿੱਚ ਤਾਂ ਉਹਦਾ ਪੁੱਤਰ ਉਸ ਨੂੰ ਚਾਹ ਪੀਂਦਾ ਮਿਲਿਆ। ਮਿਰਤਕ ਕੋ ਪਾਇਓ ਤਨ ਸਾਸਾ, ਵਿਸ਼ਰਤ ਆਨ ਮਿਲਾਇਆ। ਇਸੇ ਤਰ੍ਹਾਂ ਗੁਰੂ ਜੀ ਆਖਦੇ ਨੇ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ, ਜਲ ਮਹਿ ਜੰਤ ਉਪਾਇਨ ਤਿਨਾ ਭੇ ਰੋਜੀ ਦੇ। ਜਿਹੜੇ ਵਾਹਿਗੁਰੂ ਨੇ ਜੀਵ ਪੈਦਾ ਕੀਤੇ ਨੇ, ਉਹਨਾਂ ਨੂੰ ਉਹ ਪੱਥਰਾਂ ਵਿੱਚ ਵੀ ਖਾਣ ਨੂੰ ਦੇ ਰਿਹਾ ਹੈ, ਆਸਮਾਨ ਦੇ ਵਿੱਚ ਵੀ ਖਾਣ ਨੂੰ ਦੇ ਰਿਹਾ ਹੈ ਔਰ ਪੱਥਰਾਂ ਵਿੱਚ ਵੀ ਖਾਣ ਨੂੰ ਦੇ ਰਿਹਾ ਹੈ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਚੀਟੀ ਹਿੰਦੀ ਵਿੱਚ ਕੀੜੀ ਨੂੰ ਕਿਹਾ, ਕੀੜੀ ਤੋਂ ਲੈ ਕੇ ਹਾਥੀ ਤੱਕ ਸਾਰਿਆਂ ਦੇ ਉੱਤੇ ਹਰੀ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਹੈ, ਸਭ ਨੂੰ ਖਾਣ ਨੂੰ ਦੇ ਰਹੇ ਹਨ। ਇਸ ਕਰਕੇ ਹਰੀ ਪਰਮੇਸ਼ਰ ਵਾਹਿਗੁਰੂ ਦੀ ਆਰਾਧਨਾ ਕਰੀਏ ਔਰ ਰੱਬ ਦੇ ਜਨਾਂ ਦੀ ਸੰਗਤ ਕਰੀਏ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਸਾਧੂ ਮਹਾਤਮਾ ਦਾ ਬਚਨ ਕਮਾਓ ਔਰ ਗੁਰੂ ਦੀ ਕਿਰਪਾ ਅਨੁਸਾਰ ਤਰਿਆ ਜਾਵੇਗਾ। ਉਸਤਤ ਨਿੰਦਿਆ ਨਾਹਿ ਜਿਹ ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨ ਮੁਕਤ ਤਾਹੇ ਤੈ ਜਾਨ। ਮੁਕਤ ਕਹਿੰਦੇ ਵੀ ਕੌਣ ਹਨ? ਕਹਿੰਦੇ ਵੀ ਜਿਨ੍ਹਾਂ ਨੂੰ ਉਸਤਤ ਦੀ ਕੋਈ ਭੁੱਖ ਨਹੀਂ, ਨਿੰਦਿਆ ਤੋਂ ਘਬਰਾਉਂਦੇ ਨਹੀਂ। ਕਈ ਕਮਲੇ ਲੋਕ ਮਹਾਂਪੁਰਸ਼ਾਂ ਦੀਆਂ ਰੱਜ ਰੱਜ ਕੇ ਨਿੰਦਿਆ ਕਰਦੇ ਨੇ। ਇਹ ਨਿੰਦਿਆ ਕਿਉਂ ਕਰਦੇ ਨੇ? ਕਿਉਂਕਿ ਬਾਣੀ ਨਾਲੋਂ ਟੁੱਟੇ ਹੋਏ ਨੇ। ਮਹਾਂਪੁਰਸ਼ਾਂ ਨੂੰ ਸਮਝਾਉਂਦੇ ਨੇ ਵੀ ਇਹ ਬਾਣੀ ਦੇ ਰਸਤੇ ਤੇ ਨਹੀਂ ਚੱਲਦੇ। ਉਹ ਕਮਲੇ, ਬਾਣੀ ਦੇ ਰਸਤੇ ਤੇ ਤਾਂ ਤੁਸੀਂ ਨਹੀਂ ਚੱਲਦੇ, ਤੁਸੀਂ ਬਾਣੀ ਨੂੰ ਪੜ੍ਹ ਕੇ ਦੇਖਿਆ ਹੀ ਨਹੀਂ। ਮਹਾਰਾਜ ਆਖਦੇ ਨੇ, ਉਸਤਤ ਨਿੰਦਿਆ ਨਾਹੀ ਜਿਹੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਜਿਹੜੇ ਪਿਆਰਿਆਂ ਨੂੰ ਉਸਤਤ ਦੀ ਕੋਈ ਭੁੱਖ ਨਹੀਂ, ਨਿੰਦਿਆ ਤੋਂ ਘਬਰਾਉਂਦੇ ਨਹੀਂ, ਜਿੰਨੀ ਮਰਜ਼ੀ ਕੋਈ ਉਹਨਾਂ ਦੀ ਨਿੰਦਿਆ ਕਰੀ ਜਾਵੇ ਉਹ ਘਬਰਾਉਂਦੇ ਨਹੀਂ।
ਉਸਤਤ ਨਿੰਦਿਆ ਨਾਹਿ ਜਿਹ ਕੰਚਨ ਲੋਹ ਸਮਾਨ। ਲੋਹੇ ਤੇ ਸੋਨੇ ਨੂੰ ਇੱਕੋ ਜਿਹੀ ਉਹ ਜਾਪਦਾ, ਉਹਨਾਂ ਨੂੰ ਲੋਹਾ ਤੇ ਸੋਨਾ ਇੱਕੋ ਜਿਹੀ ਸਮਝਦੇ ਨੇ ਉਹ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਣ। ਕਹਿੰਦੇ ਵੀ ਉਹ ਮੁਕਤ ਹੋਏ ਹੋਏ ਨੇ, ਤੁਸੀਂ ਉਹਨਾਂ ਦੀਆਂ ਰਮਜਾਂ ਨੂੰ ਸਮਝ ਨਹੀਂ ਸਕਦੇ। ਕਿਉਂ? ਕਿਉਂਕਿ ਬਾਣੀ ਨਾਲੋਂ ਟੁੱਟੇ ਹੋਏ ਹੋ ਆਪ। ਵੀਹ ਵੀਹ ਸਾਲ ਰਹੀਏ ਸਾਧੂਆਂ ਦੀ ਟੋਲੀ, ਫੇਰ ਕਿਤੇ ਜਾ ਕੇ ਆਉਂਦੀ ਆ ਸਾਧੂਆਂ ਦੀ ਬੋਲੀ। ਵੀਹ ਵੀਹ ਸਾਲ ਜਦੋਂ ਕੋਈ ਸਾਧੂਆਂ ਦੀ ਟੋਲੀ ਵਿੱਚ ਰਹਿੰਦਾ ਹੈ, ਫੇਰ ਕਿਤੇ ਜਾ ਕੇ ਸਾਧੂ ਮਹਾਂਪੁਰਸ਼ਾਂ ਦੀਆਂ ਰਮਜਾਂ ਹੀ ਸਮਝ ਆਉਂਦੀਆਂ ਨੇ। ਹਾਂ, ਸਾਧੂ ਕੋਈ ਪੂਰਾ ਹੋਵੇ, ਪੂਰਨ ਮਹਾਂਪੁਰਸ਼ ਹੋਣ, ਜਿਨ੍ਹਾਂ ਨੂੰ ਰਾਜਿਆਂ ਦਾ ਰਾਜ ਨਾ ਖਰੀਦ ਸਕੇ, ਉਹਨਾਂ ਦਾ ਧਨ ਪਦਾਰਥ ਖਰੀਦ ਨਾ ਸਕੇ, ਉਹਨਾਂ ਦੀ ਤਪੱਸਿਆ ਇੰਨੀ ਹੋਵੇ, ਜਪ ਤਪ ਇੰਨਾ ਹੋਵੇ ਕਿ ਉਹਨਾਂ ਨੂੰ ਕੋਈ ਵੀ ਪਦਾਰਥ ਖਰੀਦ ਨਾ ਸਕੇ। ਉਸਤਤ ਦੀ ਕੋਈ ਭੁੱਖ ਨਾ ਹੋਵੇ, ਨਿੰਦਿਆ ਤੋਂ ਘਬਰਾਉਣ ਨਾ, ਜਿੰਨੀ ਮਰਜ਼ੀ ਕੋਈ ਨਿੰਦਿਆ ਕਰੀ ਜਾਵੇ ਕੋਈ ਅਸਰ ਨਹੀਂ। ਉਸਤਤ ਨਿੰਦਿਆ ਨਾਹਿ ਜੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਣ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਦੀ ਜੋਤ ਇਹ ਬਚਨ ਸਾਨੂੰ ਆਪਣੇ ਨੌਵੇਂ ਮਹੱਲੇ ਦੇ ਸ਼ਲੋਕਾਂ ਵਿੱਚ ਸਮਝਾ ਰਹੇ ਹਨ, ਪਰ ਕਈਆਂ ਨੂੰ ਸਮਝ ਹੀ ਨਹੀਂ ਲੱਗਦੇ। ਬੁੜੇ ਵੀ ਹੋਏ ਪਏ ਨੇ, ਫੇਰ ਵੀ ਨਹੀਂ ਸਮਝ ਲੱਗਦੀ। ਮਹਾਰਾਜ ਕਹਿੰਦੇ ਬਿਰਧ ਭਇਓ ਸੂਝੈ ਨਹੀਂ ਕਾਲ ਪਹੁੰਚਿਓ ਆਣ। ਇੱਥੇ ਵੀ ਕਈ ਪਾਠੀ ਪਹੁੰਚਿਓ ਪੜ੍ਹ ਜਾਂਦੇ ਨੇ, ਪਰ ਇਹ ਜਿਹੜਾ ਪਾਠ ਹੈ ਪਹੁੰਚਿਓ ਆ। ਬਿਰਧ ਭਇਓ ਸੂਝੈ ਨਹੀਂ ਕਾਲ ਪਹੁੰਚਿਓ ਆਣ। ਹੁਣ ਤੂੰ ਬੁੜਾ ਹੋ ਗਿਆ, ਸਰੀਰ ਤੇਰਾ ਬਜ਼ੁਰਗ ਹੋ ਗਿਆ, ਫੇਰ ਵੀ ਤੈਨੂੰ ਸਮਝ ਨਹੀਂ ਲੱਗਦੀ, ਫੇਰ ਵੀ ਨਾਮ ਜਪ ਨਹੀਂ ਕਰਦਾ, ਮਹਾਂਪੁਰਸ਼ਾਂ ਦੀ ਨਿੰਦਿਆ ਕਰਨ ਤੇ ਜ਼ੋਰ ਦਿੱਤਾ ਹੋਇਆ ਹੈਗਾ। ਕਈ ਵਾਰੀ ਕਹਿਣਗੇ ਹੁਣ ਤਾਂ ਜੀ ਜਵਾਨੀ ਵੀ ਖਾਂਦੇ ਪੀਂਦਿਆਂ ਦੀ ਲੰਘ ਗਈ, ਹੁਣ ਤੇ ਸਾਰੀ ਉਮਰ ਏਦਾਂ ਹੀ ਲੰਘ ਗਈ, ਹੁਣ ਬੁੱਢਾ ਹੋ ਗਏ ਅਸੀਂ, ਬਜ਼ੁਰਗ ਹੋ ਗਈ ਅਵਸਥਾ, ਹੁਣ ਕੀ ਕਰਨਾ ਅੰਮ੍ਰਿਤ ਛਕ ਕੇ ਨਾਮ ਜਪ ਕਰਕੇ। ਜਿਵੇਂ ਇੱਕ ਰੱਸੇ ਦੇ ਨਾਲ ਡੋਲ ਖੂਹ ਦੇ ਵਿੱਚ ਜਾਂਦੀ ਹੈ, ਜਦੋਂ ਡੋਲ ਖੂਹ ਦੇ ਵਿੱਚ ਜਾਂਦੀ ਹੈ ਤਾਂ ਥੋੜ੍ਹਾ ਜਿਹਾ ਰੱਸਾ ਬਚ ਜਾਂਦਾ। ਜੇ ਉਹ ਵੀ ਕੋਈ ਖੂਹ ਦੇ ਵਿੱਚ ਸਿੱਟ ਦੇਵੇ ਵੀ ਹੁਣ ਪੂਰੀ ਡੋਲ ਤਾਂ ਖੂਹ 'ਚ ਚਲੀ ਗਈ, ਰੱਸਾ ਥੋੜ੍ਹਾ ਜਿਹਾ ਗਿੱਠਕ ਦਾ ਬਚ ਗਿਆ, ਵੀ ਹੁਣ ਇਹਨੂੰ ਵੀ ਖੂਹ ਦੇ ਵਿੱਚ ਸਿੱਟ ਦਿਓ। ਉਹ ਪਿਆਰਿਓ, ਪੂਰੇ ਜਿਹੜੀ ਡੋਲ ਖੂਹ ਦੇ ਵਿੱਚ ਗਈ ਹੁੰਦੀ ਹੈ, ਉਹ ਥੋੜ੍ਹੇ ਜਿਹੇ ਰੱਸੇ ਦੇ ਨਾਲ ਬਾਹਰ ਆ ਜਾਂਦੀ ਹੈ। ਗਿੱਠਕ ਦਾ ਰੱਸਾ ਹੀ ਹੁੰਦਾ, ਹੱਥ 'ਚ ਫੜਿਆ ਹੋਇਆ ਰਹਿ ਜਾਂਦਾ, ਉਹਦੇ ਰਾਹੀਂ ਪੂਰੀ ਡੋਲ ਬਾਹਰ ਆ ਜਾਂਦੀ ਹੈ। ਜੇ ਮਹਾਰਾਜ ਨੂੰ ਅਰਦਾਸ ਬੇਨਤੀ ਕਰਾਂਗੇ, ਮਹਾਰਾਜ ਸਾਡੇ ਪਿਛਲੇ ਗੁਨਾਹ ਮਾਫ ਕਰ ਦਿਓ, ਅੱਗੇ ਤੋਂ ਸਾਨੂੰ ਸੁਮੱਤ ਬਖਸ਼ੋ, ਸੋਝੀ ਬਖਸ਼ਿਸ਼ ਕਰੋ, ਤਾਂ ਗੁਰੂ ਸਾਹਿਬ ਕਿਰਪਾ ਕਰ ਦਿੰਦੇ ਨੇ। ਜੇ ਨਿਮਰਤਾ ਵਿੱਚ ਆ ਜਾਈਏ, ਸਾਧੂ ਮਹਾਤਮਾ ਦੀ ਸੰਗਤ ਕਰੀਏ, ਫੇਰ ਸੋਝੀ ਆਉਂਦੀ ਹੈ। ਮਹਾਰਾਜ ਕਹਿੰਦੇ ਨੇ, ਬਿਰਧ ਭਇਓ ਸੂਝੈ ਨਹੀਂ ਕਾਲ ਕੂਚੋ ਆਨ, ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੈ ਭਗਵਾਨ। ਹੁਣ ਤੂੰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਕਿਉਂ ਨਹੀਂ ਜਪਦਾ? ਹੁਣ ਤਾਂ ਤੇਰੀ ਅਵਸਥਾ ਬਜ਼ੁਰਗ ਹੋ ਗਈ, ਤੂੰ ਬੁੱਢਾ ਹੋ ਗਿਆ। ਇਸ ਕਰਕੇ ਉਸ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪ ਕਰੀਏ, ਸਾਧੂ ਮਹਾਤਮਾ ਦੀ ਸੰਗਤ ਕਰੀਏ। ਦਾਸ ਆਪਣੇ ਵਿਚਾਰਾਂ ਨੂੰ ਇੱਥੇ ਵਿਸਰਾਮ ਦਿੰਦਾ ਹੈ। ਸਤਿਗੁਰੂ ਔਰ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਆ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।